ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਸ਼ਹਿਰ ਇਹ ਜਗਰਾਉਂ। ਜਗਰਾਉਂ ਸ਼ਹਿਰ ਤੁਹਾਨੂੰ ਪਤਾ ਹੀ ਹੈ ਵੀ ਬਹੁਤ ਵੱਡਾ ਸ਼ਹਿਰ ਹੈ ਇਹ, ਤੇ ਸਪੈਸ਼ਲ ਇਹ ਵੀਡੀਓ ਦੋਸਤੋ ਤੁਹਾਨੂੰ ਸ਼ਹਿਰ ਦੇ ਵਿੱਚੋਂ ਹੀ ਦਿਖਾ ਰਿਹਾ। ਜ਼ਿਲ੍ਹਾ ਵੈਸੇ ਇਸ ਸ਼ਹਿਰ ਨੂੰ ਲੁਧਿਆਣਾ, ਠੀਕ ਹੈ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇੱਥੇ ਬਹੁਤ ਵਧੀਆ ਇਹਨਾਂ ਵੀਰਾਂ ਦਾ ਕੰਮ ਆ। ਇਹ ਨਾ ਹਰਿਆਣੇ ਦੇ ਵਿੱਚੋਂ ਪਸ਼ੂ ਲਿਆ ਕੇ ਜਿਹੜੀਆਂ ਝੋਟੀਆਂ ਆਪਣੇ ਪੰਜਾਬ ਦੇ ਵਿੱਚ ਸੇਲ ਕਰਦੇ ਆ। ਅੱਜ ਤੁਹਾਨੂੰ 10 ਝੋਟੀਆਂ ਦੋਸਤੋ ਦਿਖਾਊਂਗਾ। ਝੋਟੀਆਂ ਵੀ ਇਦਾਂ ਦੀਆਂ ਦਿਖਾਊਂਗਾ ਦੋਸਤੋ, ਇੱਕ ਤੋਂ ਇੱਕ ਵੱਧ ਕੇ ਆ ਝੋਟੀ ਇਹਨਾਂ ਦੇ ਵਿੱਚ, ਠੀਕ ਹੈ। ਦਸੇ ਇਹ ਰੇਟ ਬਾਈ ਜੀ ਹੁਣੀ ਕਹਿੰਦੇ ਵੀ ਸਾਰੀਆਂ ਦਾ ਇੱਕ ਹੀ ਰੱਖਾਂਗੇ, ਠੀਕ ਹੈ। ਦੋ ਕੁ ਚਾਰ ਨਗ ਵਿੱਚੋਂ ਦੋਸਤੋ ਤੋਰਾਂਗੇ, ਬਾਕੀ ਥਣ ਥੁਣ ਮੈਂ ਤੁਹਾਨੂੰ ਸਾਰੀਆਂ ਦੇ ਦਿਖਾ ਦੂੰਗਾ। ਨੰਬਰ ਵਾਈਜ਼ ਤੁਹਾਨੂੰ ਦੱਸ ਦੂੰਗਾ, ਨੰਬਰ ਵਾਈਜ਼ ਅੰਕਲ ਹੋਣਾ ਦਾ ਚੱਲਦਾ ਰਹਿਣਾ। ਇਹਨਾਂ ਦੇ ਵਿੱਚੋਂ ਨੰਬਰ ਵਾਈਜ਼ ਦੱਸੇ ਤੇ ਤੁਸੀਂ ਜਿਹੜੇ ਤੇ ਗੱਲ ਕਰਨੀ ਹੈ, ਉਹਦਾ ਤੁਹਾਨੂੰ ਨੰਬਰ ਦੱਸ ਕੇ ਬਾਈ ਜੀ ਨਾਲ ਗੱਲ ਤੁਸੀਂ ਕਰ ਸਕਦੇ ਹੋ, ਠੀਕ ਹੈ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ, ਆਓ ਜੀ ਬਾਈ ਨਾਲ ਕਰੀਏ। ਹਾਂਜੀ ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਰਾਜੇ।
ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਠਾਕ ਜੀ ਪਰਿਵਾਰ?
ਕਿਰਪਾ ਜੀ, ਕਿਰਪਾ ਮਹਾਰਾਜ।
ਠੀਕ ਹੈ। ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਇੱਥੇ ਪਸ਼ੂ ਆਉਂਦੇ ਆਪਣੇ ਕੋਲੇ ਵਿਕਰੀ ਵਾਸਤੇ?
ਇਹ ਰਾਜੇ ਪਹਿਲਾਂ ਆਉਂਦੇ ਹੁੰਦੇ ਸੀ ਪਸ਼ੂ ਬਹੁਤ ਜ਼ਿਆਦੇ, ਬਜ਼ੁਰਗ ਫਿਰ ਚੜ੍ਹਾਈ ਕਰ ਗਏ ਸੀ, ਫਿਰ ਬੱਚੇ ਬੁੱਚੇ ਬਾਹਰ ਨੂੰ ਚਲੇ ਗਏ।
ਅੱਛਾ। ਅੱਛਾ। ਅੱਛਾ।
ਹੁਣ ਅਸੀਂ ਦੁਬਾਰਾ ਇਹ ਸ਼ੌਕ ਜਿਹਾ ਉੱਠਿਆ ਵਾ ਵੀ ਯਾਰ ਦੁਬਾਰਾ ਕੰਮ ਕਰੀਏ ਤੇ ਬੱਚਿਆਂ ਨੂੰ ਇਹ ਰੰਗ ਵੀ ਦਿਖਾਈਏ।
ਅੱਛਾ। ਨਹੀਂ ਨਹੀਂ, ਬਿਲਕੁਲ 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 ਚਾਹੀਦਾ ਜ਼ਰੂਰੀ।
ਹਾਂ,
ਇਹ ਪਸ਼ੂ ਬਹੁਤ ਘਟ ਰਹੇ ਆ ਆਪਣੇ ਪੰਜਾਬ ਦੇ ਵਿੱਚੋਂ, ਤੇ ਇਹ ਪਸ਼ੂ ਫਿਰ ਸਾਰੇ ਹਰਿਆਣੇ ਦੇ ਵਿੱਚੋਂ ਹੀ ਆਏ ਹੋਏ ਆ?
ਇਹ ਹਰਿਆਣੇ ਤੇ ਯੂਪੀ ਦੇ ਬਾਰਡਰ ਤੋਂ ਆਉਂਦੇ ਨੇ ਜੀ। ਇਹਨਾਂ ਨੂੰ ਚਾਹੇ ਹਰਿਆਣਾ ਕਹੀ ਜਾਓ, ਚਾਹੇ ਯੂਪੀ ਵਾਲੇ ਕਹੀ ਚੱਲੋ।
ਅੱਛਾ। ਅੱਛਾ, ਠੀਕ ਹੈ।
ਹਾਂ,
ਅੱਛਾ, ਰੇਟ ਇਹਨਾਂ ਦੇ ਕੀ ਹੋਣਗੇ?
ਇਹ ਰਾਜੇ ਇੱਕੋ ਹੀ ਬੈਲਟ ਦੇ ਨੇ ਸਾਰੇ, ਕੋਈ 2 ਸਾਲ ਦੀ ਹੈ, ਕੋਈ 2.5 ਸਾਲ ਦੀ ਹੈ।
ਅੱਛਾ। ਅੱਛਾ, ਇੱਕ ਮਿੰਟ, ਪਹਿਲਾਂ ਆਪਣਾ ਥੋੜਾ ਜਿਹਾ ਐਡਰੈਸ ਕਨਫਰਮ ਕਰ ਲਈਏ। ਜਿਵੇਂ ਸ਼ਹਿਰ ਆਪਣਾ ਜਗਰਾਉਂ ਆ, ਹਨਾ?
ਜੀ ਜੀ, ਜਗਰਾਉਂ ਸਿਟੀ ਹੈ ਜੀ, ਭਲਵਾਨਾਂ ਵਾਲਾ ਗੁਰਦੁਆਰਾ ਸਾਹਿਬ ਤੇ ਭਲਵਾਨਾਂ ਵਾਲਾ ਅਖਾੜਾ ਮਸ਼ਹੂਰ ਹੈ ਜੀ ਜਗਰਾਉਂ ਦੇ ਵਿੱਚ।
ਤੇ ਹਾਂਜੀ। ਅੱਛਾ, ਠੀਕ ਹੈ। ਅੱਛਾ, ਕੋਈ ਵੀ ਇੱਥੇ ਆ ਕੇ ਪੁੱਛ ਕੇ ਇੱਥੇ ਆ ਸਕਦਾ ਹੈ।
ਹਾਂਜੀ ਹਾਂਜੀ ਜੀ, ਮੈਂ ਨੰਬਰ ਵੀ ਬੋਲ ਦੇਣਾ, 8437769515 ਤੇ ਕੋਈ ਵੀ ਵੀਰ ਕਾਲ ਕਰਕੇ ਜਾਣਕਾਰੀ ਲੈ ਸਕਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਅੱਛਾ, ਇਹਨਾਂ ਦੇ ਰੇਟ ਕੀ ਹੋਣਗੇ?
ਇਹ ਰਾਜੇ ਸਾਰੀਆਂ ਦਸਾਂ ਦੇ ਦਸਾਂ ਦਾ ਇੱਕ ਹੀ ਰੇਟ ਆ ਜੀ, ਆਪਾਂ ਅੱਡ ਅੱਡ ਰੇਟ ਕਰਨਾ ਹੀ ਨਹੀਂ।
ਹਾਂਜੀ।
ਇਹ 55,000 ਰੁਪਏ ਨੂੰ ਆ ਜੀ ਇੱਕ, ਤੇ ਦਸਾਂ ਦਾ ਹੀ ਇਹ ਰੇਟ।
ਹੂੰ ਹੂੰ ਹੂੰ। ਅੱਛਾ, ਇਹੀ ਰੇਟ ਹੈ।
ਹਾਂਜੀ, ਇਹ ਕੋਈ 2 ਸਾਲ ਦੀ ਹੈ, ਕਿਸੇ ਚਾਰਾਂ ਨੇ ਟੀਕਾ ਭਰਾਇਆ ਹੋਇਆ ਜੀ, ਕੋਈ 5 ਦਿਨ ਹੋ ਗਏ ਵੈਸੇ ਆਪ ਹੀ ਖਾਲੀ।
ਅੱਛਾ। ਅੱਛਾ, ਜਿਹੜੀ ਇਹ ਖੜੀ ਹੈ ਪਹਿਲੇ ਨੰਬਰ ਤੇ ਝੋਟੀ, ਇਹ ਕਿੰਨੇ ਕੁ ਟਾਈਮ ਦੀ ਹੋਊਗੀ?
ਹਾਂਜੀ ਜੀ, ਇਹ 2.5 ਸਾਲ ਦੀ ਹੈ ਜੀ।
2.5 ਸਾਲ ਦੀ।
ਹਾਂਜੀ ਹਾਂਜੀ, ਲਿਆਓ ਜੀ।
ਲੈ ਆਓ ਬਾਹਰ ਮਾੜੀ ਜੀ। ਦੋਸਤੋ, ਇਹ 2.5 ਸਾਲ ਦੀ ਹੈ ਝੋਟੀ, ਠੀਕ ਹੈ। ਪਿਛਲੇ ਪੈਰਾਂ ਤੇ ਦੋਸਤੋ ਮਾਰਕਿੰਗ ਹੈ। ਵੈਸੇ ਇਹਦਾ ਢਾਂਚਾ ਦੇਖੀਏ ਤਾਂ ਦੋਸਤੋ ਨੀਲੀ ਵਾਲਾ, ਸਿੰਗ ਸੁੰਗ ਕੁੰਡਿਆਂ ਦੀ ਹੈ। ਇਹ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ ਜੀ। ਰੇਟ ਪਹਿਲੇ ਤੋਂ ਲੈ ਕੇ 10 ਨੰਬਰ ਤੱਕ ਤੁਹਾਨੂੰ ਦਿਖਾਊਂਗਾ। ਰੇਟ ਸਾਰੀਆਂ ਦੇ 1 ਤੋਂ ਲੈ ਕੇ 10 ਨੰਬਰ ਤੱਕ ਦੋਸਤੋ 55 55 ਹਜ਼ਾਰ ਹੀ ਹੋਣਗੇ ਸਾਰੀਆਂ ਦੇ, ਠੀਕ ਹੈ।
ਹਾਂ ਹਾਂਜੀ, ਆਪਾਂ ਲਾਟ ਟਾਈਪ ਹੀ ਕੰਮ ਕਰਦੇ ਆਂ, ਮਤਲਬ ਲਾਟ ਹੀ, ਜਿਹੜਾ ਕੋਈ ਭੈਣ ਭਰਾ ਲਾਟ ਲੈਣਾ ਆਵੇ ਉਹ ਸਾਨੂੰ 500 ਹੋਰ ਘੱਟ ਦੇ ਜਾਵੇ ਤੇ ਇੱਦਾਂ
ਅੱਛਾ, ਠੀਕ ਹੈ। ਹੂੰ ਹੂੰ। ਅੱਛਾ, ਨਹੀਂ ਜਿਹੜਾ 55,000 ਇਹਦੇ ਵਿੱਚੋਂ ਮਾਣ ਤਾਨ ਤਾਂ ਹੋ ਜਾਊਗਾ ਮੌਕੇ ਤੇ ਥੋੜਾ।
ਕਰ ਦਿਆਂਗੇ ਜੀ, ਜਿਹੜਾ ਤੁਸੀਂ ਕਹੋਗੇ, ਗੱਲ ਹੀ ਨਹੀਂ ਕੋਈ।
ਠੀਕ ਹੈ, ਠੀਕ ਠੀਕ।
ਦੋਸਤੋ, ਥਣ ਥੁਣ ਤੁਹਾਨੂੰ ਸਾਰੀਆਂ ਦੇ ਮੈਂ ਚੈੱਕ ਕਰਾ ਦਿੰਦਾ, ਠੀਕ ਹੈ। ਇਹ ਦੋਸਤੋ ਪਹਿਲੇ ਨੰਬਰ ਤੇ ਝੋਟੀ ਤੁਹਾਨੂੰ ਦਿਖਾਈ, ਰੇਟ 55,000। ਦੂਜੇ ਨੰਬਰ ਵਾਲੀ ਵੀ ਝੋਟੀ, ਇਹਦੀ ਕਿੰਨੀ ਕੁ ਉਮਰ ਹੋਣੀ ਹੈ ਤਕਰੀਬਨ ਜੀ?
ਇਹ ਵੀ 2 ਤੋਂ ਉੱਤੇ ਹੀ ਹੋਣੀ ਹੈ ਜੀ।
ਅੱਛਾ, 2 ਤੋਂ 2.5 ਸਾਲ ਦੇ ਵਿੱਚ ਵਾਲੀਆਂ ਹੀ ਝੋਟੀਆਂ ਹਨਾ?
ਹਾਂ, ਹਾਂਜੀ, ਵਿੱਚ, ਹਾਂਜੀ, ਮੈਕਸੀ ਹੈ ਜੀ।
ਠੀਕ ਹੈ।
ਹਾਂ ਹਾਂ,
ਦੋਸਤੋ, ਇਸ ਝੋਟੀ ਦਾ ਵੀ ਰੇਟ 55,000 ਆ। ਮੂੰਹ ਮੱਥੇ ਦੀ ਬੜੀ ਸੋਹਣੀ ਹੈ ਤੇ ਰਾਜੀ ਇਹ ਝੋਟੀ ਹੈ, ਠੀਕ ਹੈ।
ਖੋਲ।
ਹੋਰ 2 ਕੁ ਮਹੀਨਿਆਂ ਤੱਕ ਆਸ ਲੱਗ ਜੂਗੀ। ਤੇ ਇਧਰੋਂ ਤੀਜੇ ਨੰਬਰ ਤੇ ਜਿਹੜੀ ਝੋਟੀ, ਇਹ ਵੀ ਦੋਸਤੋ ਵੈਸੇ ਆਸ ਲੱਗਣ ਵਾਲੀ ਹੈ ਜੀ। ਇਹ ਵੀ ਹੋਊਗੀ 2-2.5 ਸਾਲ ਦੀ ਹੋਣੀ ਹੈ ਨਾ?
ਹਾਂਜੀ, ਉਹੀ ਰੇਂਜ ਦੀਆਂ ਜੀ ਸਾਰੀਆਂ, 2-2.5 ਸਾਲ ਦੀਆਂ।
ਠੀਕ ਹੈ।
ਚਾਰਾਂ ਦੇ ਟੀਕਾ ਭਰਾਇਆ ਹੋਇਆ ਜੀ।
ਅੱਛਾ,
ਚਾਰਾਂ ਦਾ ਟੀਕਾ ਵੈਸੇ ਆਪਾਂ ਖਾਲੀ ਕਰਕੇ ਦੇਣੀ ਹੈ ਜੀ।
ਹਾਂਜੀ ਹਾਂਜੀ।
ਚਾਰਾਂ ਦਾ ਟੀਕਾ ਕਿਸੇ ਨੇ ਆਉਂਦੀਆਂ ਨੇ ਟੀਕਾ ਤੇ ਚਾਰਾਂ ਦਾ ਭਰਾਇਆ ਜੀ ਅਰਜਨ ਕੁੰਗੜ ਦਾ।
ਅੱਛਾ ਅੱਛਾ। ਲੋ ਦੋਸਤੋ, ਬਾਕੀ ਮੈਨੂੰ ਦੱਸਣ ਦੀ ਲੋੜ ਨਹੀਂ, ਤੁਸੀਂ ਆਪ ਹੀ ਜੱਜ ਕਰ ਲਿਓ।
ਹਾਂਜੀ, ਬੁੱਲ ਦਾ
ਇਦਾਂ ਦੀਆਂ ਝੋਟੀਆਂ ਇਹ, ਕੱਦ ਕਾਠ ਇਹਨਾਂ ਦੇ ਦੇਖੋ, ਠੀਕ ਹੈ। ਵੈਸੇ 4-5 ਝੋਟੀਆਂ ਬਾਈ ਹੁਣੀ ਦੱਸਦੇ ਵੀ ਇਹਨਾਂ ਦੇ ਵਿੱਚੋਂ ਬਣੀਆਂ ਹੋਈਆਂ। ਇਹ ਵੀ ਦੋਸਤੋ ਤੀਜੇ ਨੰਬਰ ਤੇ ਹੈ ਝੋਟੀ, ਤੇ ਇਹ ਵੀ ਸੀਮਨ ਲੈਣ ਲਈ ਦੋਸਤੋ ਵੈਸੇ ਤਿਆਰ ਆ।
ਬਣੀ ਹੈ ਜੀ।
ਜਦੋਂ ਇਹ ਹੁਣ ਹੀਟ ਦੇ ਵਿੱਚ ਆਵੇ ਤਾਂ ਤੁਸੀਂ ਸੀਮਨ ਲਵਾ ਸਕਦੇ ਹੋ। ਰੇਟ 55,000। ਬੜੇ ਸੋਹਣੇ ਢਾਂਚੇ ਦੀ ਝੋਟੀ ਇਹ ਤੁਹਾਨੂੰ ਤੀਜੇ ਨੰਬਰ ਤੇ ਦੋਸਤੋ ਦਿਖਾ ਰਹੇ ਹਾਂ ਜੀ, ਠੀਕ ਹੈ। ਥਣ ਥੁਣ ਇੱਥੇ ਸਾਰੀਆਂ ਦੇ ਸਾਫ਼ ਹੋਣਗੇ। ਫਿਰ ਦੰਦਾਂ ਦਾ ਕੀ ਅੰਦਾਜ਼ਾ ਹੋਊਗਾ ਇਹਨਾਂ ਦੇ, ਖੀਰੀਆਂ ਕਿ ਹੈ ਕੋਈ ਦੋਂਦੀ ਦੋਂਦੀ ਵਿੱਚ?
ਇਹ ਕੋਈ ਖੀਰੀ ਵੀ ਹੋ ਸਕਦੀ, ਕੋਈ ਪਲੱਸ ਵੀ ਹੋ ਸਕਦੀ ਹੈ ਜੀ। ਹਾਂ
ਅੱਛਾ, ਠੀਕ ਹੈ। ਅੱਛਾ, ਜਿਹੜੀ ਇਹ ਚੌਥੇ ਨੰਬਰ ਤੇ ਝੋਟੀ ਖੜੀ, ਇਹ ਵੀ ਹੋਊਗੀ ਤਕਰੀਬਨ 2.5 ਸਾਲ ਦੀ, ਹਨਾ?
ਜੀ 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 ਜੀ।
ਠੀਕ ਹੈ। ਇਹ ਵੀ ਦੋਸਤੋ 2.5 ਸਾਲ ਤਕਰੀਬਨ ਉਮਰ ਹੈ।
ਇਹਨੂੰ ਸੀਮਨ ਲੱਗਿਆ ਜੀ।
ਇਹਨੂੰ ਲੱਗਿਆ?
ਹਾਂਜੀ ਹਾਂਜੀ, ਇਹਨੂੰ ਲੱਗਿਆ।
ਠੀਕ ਹੈ। ਕਿੰਨੇ ਕੁ ਦਿਨ ਹੋ ਗਏ ਜੀ ਇਹਨੂੰ?
ਇਹਨੂੰ ਚਾਰ ਇੱਥੇ ਆ ਕੇ ਅਸੀਂ ਲਵਾਇਆ, 4-5 ਦਿਨ ਹੋ ਗਏ ਜੀ। ਹਾਂ ਹਾਂ,
ਅੱਛਾ, ਠੀਕ ਹੈ ਜੀ। ਦੋਸਤੋ, ਇਹ ਚੌਥੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ, ਰੇਟ 55,000। ਸੀਮਨ ਲੱਗ ਚੁੱਕਿਆ ਜੀ, ਹੋ ਗਏ ਹੁਣੇ 5-7 ਦਿਨ ਹੀ ਹੋਏ ਹੋਣੇ, ਹਨਾ?
4-5 ਦਿਨ ਹੋਏ।
ਠੀਕ ਹੈ।
ਹਾਂ ਜੀ ਜੀ।
ਦੋਸਤੋ, ਇਹ ਚੌਥੇ ਨੰਬਰ ਤੇ ਦਿਖਾ ਰਿਹਾ ਜੀ। ਇਧਰੋਂ ਇੱਕ ਪੰਜਵੇਂ ਨੰਬਰ ਤੇ ਹੈ, ਤਕਰੀਬਨ ਉਮਰੋਂ ਮੈਨੂੰ ਲੱਗਦਾ ਵੀ 2 ਸਾਲ ਦੀ ਹੋਣੀ ਹੈ ਇਹ, ਠੀਕ ਹੈ। ਥਣ ਥੁਣ ਇੱਥੇ ਸਾਰੀਆਂ ਝੋਟੀਆਂ ਦੇ ਸਾਫ ਸੁਥਰੇ ਤੇ ਸਿੰਗ ਸੁੰਗ ਕੁੰਡਿਆਂ ਦੀਆਂ ਹੋਣਗੀਆਂ। ਤੇ ਇਹ ਪੰਜਵੇਂ ਨੰਬਰ ਤੇ ਝੋਟੀ ਆ ਦੋਸਤੋ, 55,000 ਰੇਟ। ਇੱਕ ਦੋਸਤੋ ਛੇਵੇਂ ਨੰਬਰ ਤੇ ਝੋਟੀ, ਇਹ ਵੀ ਝੋਟੀ ਬੜੀ ਕਮਾਲ ਦੀ ਹੈ ਦੋਸਤੋ, ਸਿੰਗ ਸੁੰਗ ਕੁੰਡੇ ਕਰਦੀ ਆਉਂਦੀ ਹੈ।
ਜੀ।
ਪੁੜੇ ਪਾੜੇ ਦੇਖੋ, ਐਨ ਬਿਲਕੁਲ ਚੱਕਮਿਆਂ ਦੀ ਹੋਊਗੀ ਤੇ ਭਾਰੇ ਸਰੀਰ ਦੀ ਹੈ ਇਹ, ਚੰਗਾ ਵਜਨ ਵਜੂਦ ਹੈ ਤੇ ਇਹ ਝੋਟੀ ਵੀ ਸੀਮਨ ਲੈਣ ਲਈ ਦੋਸਤੋ ਤਿਆਰ ਹੈ। ਬਸ ਠੀਕ ਹੈ ਬਾਈ ਜੀ, ਮੋੜ ਲਿਓ। ਦੋਸਤੋ, ਇਹ ਛੇਵੇਂ ਨੰਬਰ ਤੇ ਤੁਹਾਨੂੰ ਦਿਖਾ ਰਿਹਾ ਜੀ, ਸਿੰਗ ਸੁੰਗ ਦੇਖੋ, 55,000 ਰੇਟ ਤੇ ਬਾਕੀ ਥੋੜਾ ਥੋੜਾ ਮਾਣ ਤਾਂ ਹੋ ਜਾਊਗਾ ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ। ਥਣ ਦੇਖ ਲਓ ਜੀ, ਥਣ ਇਹਦੇ ਵੀ ਚਾਰ ਨਿਖੜਵੇ ਹੋਣਗੇ, ਬਹੁਤ ਸੋਹਣਾ।
ਥਾਣਾ ਦੀ ਸਾਰਿਆਂ ਦੀ ਗਾਰੰਟੀ ਆ ਵੀਰ, ਕੋਈ ਇਦਾਂ ਦੀ ਗੱਲ ਨਹੀਂ ਹੈ, ਸਾਰੇ ਮਾਲ ਦੀ ਗਾਰੰਟੀ ਆ ਆਪਣੀ।
ਠੀਕ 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 ਹੈ ਜੀ।
ਹੂੰ,
ਦੋਸਤੋ, ਇਹ ਤੁਹਾਨੂੰ ਦਿਖਾਤੀ ਜੀ, ਛੇਵੇਂ ਨੰਬਰ ਤੇ ਝੋਟੀ ਹੈ, ਠੀਕ ਹੈ। ਇਧਰੋਂ ਆ ਗਈ ਜੀ ਇਹ ਸੱਤਵੇਂ ਨੰਬਰ ਤੇ ਝੋਟੀ। ਦੋਸਤੋ, ਇਹ ਵੀ ਬੜੀ ਕਮਾਲ ਦੀ ਹੈ। ਉਮਰੋਂ ਇਹ ਵੀ 2 ਸਵਾ 2 ਸਾਲ ਉਮਰ ਦੀ ਹੋਣੀ ਹੈ। ਸੋਹਣੇ ਢਾਂਚੇ ਦੇ ਵਿੱਚ ਹੈ, ਸਿੰਗ ਸੁੰਗ ਕੁੰਡਿਆਂ ਦੀ ਹੈ ਜੀ, ਠੀਕ ਹੈ। ਹੋਰ 2 ਕੁ ਮਹੀਨੇ ਸਾਂਭ ਕੇ ਇਹ ਵੀ ਝੋਟੀ ਆਸ ਲੱਗਣ ਵਾਲੀ ਹੈ। ਵੈਸੇ ਕੱਦ ਕਾਠ ਤੇ weight ਇਹਦਾ ਸਹੀ ਹੈ, ਹੁਣ ਵੀ ਤੁਸੀਂ ਸੀਮਨ ਲਵਾ ਸਕਦੇ ਹੋ, ਠੀਕ ਹੈ। ਤੇ ਇਹ ਦੋਸਤੋ ਸਵਾ ਕੁ 2 ਸਾਲ ਤੁਸੀਂ ਮੰਨ ਲਿਓ ਉਮਰ ਇਹਦੀ, 55,000 ਹੀ ਰੇਟ ਹੈ ਤੇ ਬਾਕੀ ਮਾਣ ਤਾਣ ਹੋ ਜਾਊਗਾ ਜੀ।
ਪਾਣੀ ਪੀ ਲਓ।
ਲੈ ਆਓ ਬਾਈ ਜੀ, ਲੈ ਆਓ ਹੋਰ ਜੀ।
ਇਹ ਤੁਹਾਨੂੰ ਦੋਸਤੋ 7ਵੇਂ ਨੰਬਰ ਤੇ ਦਿਖਾ ਰਿਹਾ ਝੋਟੀ, ਇਹ ਵੀ ਬੜੀ ਕਮਾਲ ਦੀ ਹੈ।
ਦੇਖੋ ਕਿਆ ਕਿਆ ਕੱਦ ਕਾਠ ਝੋਟੀ ਦਾ।
ਮੈਂ ਪਹਿਲਾਂ ਹੀ ਹਾਂਜੀ, ਪਹਿਲਾਂ ਤੁਹਾਨੂੰ ਕਹਿ ਕੇ ਹਟਿਆ ਵੀ ਇੱਥੋਂ ਜਿਹੜੀ ਵੀ ਝੋਟੀ ਤੁਸੀਂ ਦੇਖੋਗੇ ਇੱਕ ਤੋਂ ਇੱਕ ਵੱਧ ਕੇ ਆ, ਕੋਈ ਘਾਟ ਵਾਲੀ ਹੈ ਨਹੀਂ। ਤੇ ਦੋਸਤੋ ਤੁਹਾਨੂੰ 8ਵੇਂ ਨੰਬਰ ਤੇ ਝੋਟੀ ਤੁਹਾਨੂੰ ਦਿਖਾਉਣਾ। ਝੋਟੀ ਇਹ ਵੀ ਬੜੀ ਕਮਾਲ ਦੀ ਹੈ, ਸੋਹਣੀ ਸੁਨੱਖੀ ਹੈ ਤੇ
ਥੋੜ੍ਹੀਆਂ ਨਵੀਆਂ ਆਈਆਂ ਕਰਕੇ ਨਾ ਡਰਦੀਆਂ ਵਾ।
ਹਾਂ, ਇਹ ਵੀ ਤਕਰੀਬਨ 2.5 ਸਾਲ ਦੇ ਘੇਰੇ ਦੇ ਵਿੱਚ ਝੋਟੀ ਹੋਊਗੀ। ਬੜਾ ਸੋਹਣਾ ਇਹਦਾ ਕੱਦ ਕਾਠ ਤੇ ਇਹਦਾ ਢਾਂਚਾ ਬੜਾ ਸੋਹਣਾ। ਦੋਸਤੋ ਇਹ ਤੁਹਾਨੂੰ ਦਿਖਾਤੀ 8ਵੇਂ ਨੰਬਰ ਤੇ, ਰੇਟ 55,000। ਇਧਰੋਂ ਦੋਸਤੋ ਆ ਗਈ 9ਵੇਂ ਨੰਬਰ ਤੇ ਇਹ ਝੋਟੀ, ਸਿੰਗ ਬਿਲਕੁਲ ਦੋਸਤੋ ਕੁੰਡਿਆਂ ਦੀ ਹੋਊਗੀ, ਠੀਕ ਹੈ।
ਹੌਲੀ ਹੌਲੀ ਹੌਲੀ।
ਤੇ ਇਹ ਵੀ ਝੋਟੀ ਬਿਲਕੁਲ ਤਿਆਰ ਹੈ ਜੀ ਸੀਮਨ ਲੈਣ ਲਈ। ਹੁਣ ਜਦੋਂ ਵੀ ਹੀਟ ਦੇ ਵਿੱਚ ਆਵੇ ਤਾਂ ਤੁਸੀਂ ਸੀਮਨ ਲਵਾ ਸਕਦੇ ਹੋ। ਬੜੇ ਸੋਹਣੇ ਢਾਂਚੇ ਦੇ ਵਿੱਚ ਆ। ਤੇ ਬਸ ਠੀਕ ਹੈ ਬਾਈ ਜੀ, ਮੋੜ ਲਿਓ। 55,000 ਹੀ ਦੋਸਤੋ ਰੇਟ। ਇਹ ਤੁਹਾਨੂੰ 9ਵੇਂ ਨੰਬਰ ਤੇ ਦਿਖਾ ਰਿਹਾ ਦੋਸਤੋ ਝੋਟੀ, ਨੰਬਰ ਵਾਈਜ਼ ਦੱਸੀ ਜਾਂਦਾ। ਠੀਕ ਹੈ, ਠੀਕ ਹੈ ਜੀ, ਠੀਕ ਹੈ।
ਸਾਰੇ ਲਾਟ ਦਾ ਰਾਜੇ ਇੱਕੋ ਹੀ ਨੰਬਰ ਆ।
ਨੰਬਰ ਬਾਈ ਹੁਣਾਂ ਦਾ ਮੈਂ ਸਕਰੀਨ ਤੇ ਚਲਾਉਂਗਾ, ਇਹ ਨੰਬਰ ਵਾਈਜ਼ ਤੁਹਾਨੂੰ ਦੱਸਤੀ, 9ਵੇਂ ਨੰਬਰ ਤੇ ਹੈ ਝੋਟੀ, ਠੀਕ ਹੈ।
ਪੀ ਲੈਂਦੇ ਪਾਣੀ, ਪੀ ਲੈਂਦੇ, ਦੂਜੀ ਖੋਲ,
ਇਧਰੋਂ ਦੋਸਤੋ 10ਵੇਂ ਨੰਬਰ ਤੇ ਝੋਟੀ ਤੁਹਾਨੂੰ ਦਿਖਾਉਣਾ, ਇਹ ਵੀ ਬੜੀ ਕਮਾਲ ਦੀ ਹੈ, ਠੀਕ ਹੈ ਜੀ।
ਬਸ ਖੋਲਣ ਦੀ ਲੋੜ ਹੀ ਨਹੀਂ ਇਹਨੂੰ।
ਸਿੰਗ ਸੁੰਗ ਬਿਲਕੁਲ ਪਤਲਿਆਂ ਦੀ ਹੈ। ਇਹ ਆ ਲਓ ਦੋਸਤੋ ਸਿੰਗ ਚੈੱਕ ਕਰੋ ਜੀ, ਠੀਕ ਹੈ। ਛੋਟਾ ਛੋਟਾ ਸਿੰਗ ਗਲਾਈ ਦੇ ਵਿੱਚ ਹੈ ਤੇ ਬੜੇ ਸੋਹਣੇ ਗੋਲ ਜੇ ਢਾਂਚੇ ਦੀ ਇਹ ਝੋਟੀ ਐਨ ਬਿਲਕੁਲ ਰਾਜੀ ਹੈ, ਠੀਕ ਹੈ ਜੀ। ਤਕਰੀਬਨ 2 ਸਾਲ ਇਸ ਝੋਟੀ ਦੀ ਉਮਰ ਹੋਣੀ ਹੈ। ਥਣ ਝੋਲੀ ਇਸ ਕੱਟੀ ਨੂੰ ਬੜੀ ਕਮਾਲ ਦੀ ਲੱਗੀ ਹੈ, ਤੁਹਾਨੂੰ ਦਿਖਾਊਂਗਾ ਮੈਂ, ਠੀਕ ਹੈ। 10ਵੇਂ ਨੰਬਰ ਤੇ ਦਿਖਾ ਰਿਹਾ ਦੋਸਤੋ ਲਾਸਟ ਤੇ ਇਹ, ਠੀਕ ਹੈ। ਨੰਬਰ ਵਾਈਜ਼ ਤੁਸੀਂ ਬਾਈ ਤੋਂ ਜੇ ਸੌਦਾ ਕਰਨਾ ਤਾਂ ਨੰਬਰ ਵਾਈਜ਼ ਪੁੱਛ ਕੇ ਕਰ ਸਕਦੇ ਹੋ ਵੀ ਅਸੀਂ 6ਵੇਂ ਨੰਬਰ ਵਾਲੀ ਲੈਣੀ ਆ ਜਾਂ 10ਵੇਂ ਨੰਬਰ ਵਾਲੀ ਲੈਣੀ ਆ। ਤੇ ਤਸੱਲੀ ਤੁਹਾਨੂੰ ਸਾਰੀ ਕਰਾ ਰਿਹਾ, ਠੀਕ ਹੈ। ਜੇ ਕਿਸੇ ਵੀਰ ਭਰਾ ਨੇ ਇਕੱਠੀਆਂ ਲੈਣੀਆਂ ਤਾਂ ਤੁਸੀਂ ਇੱਥੇ ਆ ਕੇ ਵਿਜ਼ਿਟ ਕਰਕੇ ਇਹਨਾਂ ਦੇ ਵਿੱਚੋਂ ਆਪਣੀ ਪਸੰਦੀ ਦੇ ਨਗ ਜਿਹੜੇ ਚੁਣ ਕੇ ਖਰੀਦ ਸਕਦੇ ਹੋ, ਠੀਕ ਹੈ ਜੀ। ਤੇ ਇਹ ਦੋਸਤੋ 10ਵੇਂ ਨੰਬਰ ਤੇ ਤੁਹਾਨੂੰ ਦਿਖਾਈ ਹੈ ਜੀ। ਪ੍ਰੋਪਰ ਇਹ ਝੋਟੀਆਂ ਦਸੇ ਦੀਆਂ ਦਸੇ ਤੁਹਾਨੂੰ ਦਿਖਾਈਆਂ ਜੀ, ਕੁਝ ਕੁ ਝੋਟੀਆਂ ਵਿੱਚੋਂ ਤੋਰੀਆਂ ਤੇ ਨਗ ਇੱਥੇ ਸਾਫ ਸੁਥਰੇ ਆ ਸਾਰੇ, ਥਣਾ ਥੁਣਾ ਦੀ ਪੂਰੀ ਤੁਹਾਨੂੰ ਤਸੱਲੀ ਕਰਾਤੀ ਹੈ ਜੀ। ਫਿਰ ਵੀ ਜੇ ਕੋਈ ਨਗ ਤੁਹਾਨੂੰ ਜਚੇ ਉਹਦੀ ਤਸੱਲੀ ਕਰ ਲਿਓ ਆ ਕੇ। ਰੇਟ ਸਾਰੀਆਂ ਦੇ 55-55 ਹਜ਼ਾਰ ਹੋਣਗੇ। ਤੇ ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।